ਇਹ ਆ ਵੀਰ ਜੀ ਰਣਜੀਤ ਐਵਨਿਊ ਏ ਬਲਾਕ। ਸਵੇਰ ਤੋਂ ਕੋਈ ਦਿਖਿਆ ਨਹੀਂ ਆ ਵੀ ਐਤਵਾਰ ਦੇ ਕਰਕੇ ਤੇ, ਪਰ ਇਸ ਟਾਈਮ ਤੇ ਜਗਮਗ ਹੋਈ ਪਈ ਇੱਥੇ। ਇਹ ਸੀ ਏ ਬਲਾਕ। ਤੁਹਾਨੂੰ ਮੈਂ ਅੱਗੇ ਵਿਖਾਉਣਾ। ਇਹ ਆਪਣਾ ਸਲੂਨ ਹੈਗਾ ਲੇਡੀਜ਼। ਦੇਖੋ, ਮੋਸਟ ਸੁਪਰੀਮ ਮਾਰਕੀਟ। ਇਹ ਰਣਜੀਤ ਐਵਨਿਊ ਦੀ ਮਸ਼ਹੂਰ ਏ ਬਲਾਕ, ਜਿੱਥੇ ਸ਼ਾਮ ਦੇ ਟਾਈਮ ਲੋਕੀ ਆਉਂਦੇ ਆ। ਇੱਥੇ ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਹੈਗੀ ਆ। ਬਹੁਤ ਹੀ ਮਸ਼ਹੂਰ ਹੈਗਾ ਵਾ ਇਸ ਟਾਈਮ ਤੇ ਇਹ ਰੇਹੜੀ ਢਾਬਾ, ਜਿਸ ਤਰ੍ਹਾਂ ਕਿ ਆਪਣੇ ਲਾਂਸ ਰੋਡ ਤੇ ਹੈਗਾ ਰੇਹੜੀ ਢਾਬਾ ਹੈਗਾ ਵਾ, ਕੁਈਨਜ਼ ਰੋਡ ਤੇ ਰੇਹੜੀ ਢਾਬਾ, ਉਸੇ ਤਰ੍ਹਾਂ ਹੀ ਇੱਥੇ ਹੈਗਾ ਵਾ ਰਣਜੀਤ ਐਵਨਿਊ ਏ ਬਲਾਕ ਵਿੱਚ। ਤੁਹਾਨੂੰ ਮੈਂ ਲਾਗੇ ਜਾ ਕੇ ਥੋੜ੍ਹਾ ਜਿਹਾ ਵਿਖਾਉਣਾ। ਪਰ ਸਫਾਈ ਵਾਲੀ ਗੱਲ ਕਰੀਏ ਤਾਂ ਸਫਾਈ ਨਹੀਂ ਇੱਥੇ ਹੈ ਕੋਈ ਵੀ। ਇਹ ਹੈਗਾ ਆਪਣਾ ਰੇਹੜੀ ਢਾਬਾ, ਰਣਜੀਤ ਐਵਨਿਊ ਏ ਬਲਾਕ। ਜਿੰਨਾ ਨਾਂ ਇਹਦਾ ਮਸ਼ਹੂਰ ਹੈਗਾ, ਪਰ ਓਨੀ ਸਫਾਈ ਕੁਆਲਿਟੀ ਨਹੀਂ ਹੈਗੀ ਜਿੰਨੀ ਕਿ ਆਪਾਂ ਕਹਿੰਦੇ ਹਾਂ ਵੀ ਆਪਣੇ ਬੀ ਬਲਾਕ ਹੋਈ, ਸੀ ਬਲਾਕ ਹੋਈ, ਡੀ ਬਲਾਕ ਹੋਈ, ਓਨੀ ਨਹੀਂ ਹੈਗੀ ਜਿੰਨੀ ਕਿ ਆਪਾਂ ਕਹਿੰਦੇ ਹਾਂ, ਓਨੀ ਨਹੀਂ ਹੈਗੀ।
ਜਿੰਨਾ ਨਾਮ ਹੈਗਾ ਵਾ, ਜਿੰਨੀ ਮਸ਼ਹੂਰੀ ਹੈਗੀ ਆ, ਜਿੱਦਾਂ ਹੁਣ ਇੱਥੇ ਹੈਗਾ ਵਾ ਠੇਕਾ ਕੌਫੀ ਹੈਗੀ ਆ, ਤੁਹਾਨੂੰ ਦਿਖਾਉਂਦਾ ਜ਼ੂਮ ਕਰਕੇ। ਇਹ ਹੈਗੀ ਆ ਕੌਫੀ ਸ਼ਾਪ ਆਪਣਾ। ਦੇਖੋ, ਪੂਰਾ ਜ਼ੂਮ ਕੀਤਾ ਹੋਇਆ ਮੈਂ। ਇਹ ਆਪਣੇ ਕੁਛ ਖਾਸ ਚੀਜ਼ਾਂ ਹੈਗੀਆਂ ਵਾ। ਆਹ ਦੇਖੋ ਤੁਸੀਂ। ਗੰਦਗੀ ਬਹੁਤ ਜ਼ਿਆਦਾ, ਗੰਦਗੀ ਵੱਲੋਂ ਕਮੀ ਨਹੀਂ ਕੋਈ ਹੈਗੀ। ਜਿੰਨਾ ਨਾਮ ਮਸ਼ਹੂਰ ਹੈਗਾ ਰਣਜੀਤ ਐਵਨਿਊ ਏ ਬਲਾਕ, ਉਹਦੇ ਨਾਲੋਂ ਵੱਧ ਕੇ ਗੰਦਗੀ ਹੈਗੀ ਆ। ਇਸ ਤਰ੍ਹਾਂ ਲੋਕੀ ਆ ਰਹੇ ਨੇ, ਜਾ ਰਹੇ ਨੇ। ਇੱਕ ਪਾਰਟ ਮੈਂ ਪਾਇਆ ਕਿ ਰਣਜੀਤ ਐਵਨਿਊ ਜਾ ਰਿਹਾ ਵਾਂ ਤੇ ਅੱਜ ਐਤਵਾਰ ਦਿਨ ਹੈਗਾ ਵਾ, ਕੋਈ ਕਾਫੀ ਠੰਡਾ ਜਿਹਾ ਹੀ ਰਿਹਾ ਵਾ। ਜਿੰਨੀ ਮਸ਼ਹੂਰੀ ਰਣਜੀਤ ਐਵਨਿਊ ਦੀ ਕਰਦੇ ਆ, ਪਰ ਹੁਣ ਏ ਬਲਾਕ 'ਚ ਵੇਖੀਏ ਤੇ ਏ ਬਲਾਕ ਦੇ ਵਿੱਚ ਬਹੁਤ ਹੀ ਜ਼ਿਆਦਾ ਗੰਦਗੀ ਆ, ਜਿੱਥੇ ਕਿ ਆਪਣਾ ਰੇਹੜੀ ਢਾਬਾ ਹੈਗਾ। ਇਹ ਨਹੀਂ ਕਿ ਕੋਈ ਸਹੂਲਤ ਨਹੀਂ ਹੈਗੀ ਚੀਜ਼ ਦੀ, ਹਰ ਇੱਕ ਚੀਜ਼ ਦੀ ਸਹੂਲਤ ਹੈਗੀ ਆ। ਬਾਕੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ। ਦੇਖੋ, ਚਾਰੇ ਪਾਸੇ ਗੰਦਗੀ ਗੰਦਗੀ ਆ, ਫਿਰ ਵੀ ਲੋਕੀ ਆ ਰਹੇ ਨੇ, ਜਾ ਰਹੇ ਨੇ, ਖਾ ਰਹੇ ਨੇ, ਪੀ ਰਹੇ ਨੇ। ਦੇਖੋ। ਇਹ ਚੀਜ਼ਾਂ ਹੈਗੀਆਂ ਵਾ, ਜਿਸ ਤਰ੍ਹਾਂ ਕਿ ਇਹ ਆ, ਸਾਫ਼ ਸਾਫ਼ ਵੀਡੀਓ ਦੇ ਵਿੱਚ ਦਿਖਿਆ ਆ ਕਿ ਕਿਸ ਤਰ੍ਹਾਂ ਗੰਦਗੀ ਪਈ ਆ। ਇਹਦਾ ਕਾਰਨ ਵੀ ਵੀਰ ਜੀ ਇਹੋ ਹੀ ਕਿ ਮੈਂ ਜਿਹੜੀ ਵੀਡੀਓ ਬਣਾ ਰਿਹਾ ਵਾਂ, ਮੈਂ ਇਸੇ ਤੌਰ 'ਤੇ ਬਣਾ ਰਿਹਾ ਵਾਂ ਕਿ ਜਿੰਨੀ ਆਪਾਂ ਨੂੰ ਸਹੂਲਤ ਚਾਹੀਦੀ ਆ, ਓਨੀ ਸਹੂਲਤ ਹੈ ਹੀ ਨਹੀਂ ਆ। ਅੰਮ੍ਰਿਤਸਰ ਇੱਕ ਬੜਾ ਉੱਚਾ ਦਰਜਾ ਮੰਨਿਆ ਗਿਆ ਅੰਮ੍ਰਿਤਸਰ ਦਾ।
ਬਹੁਤ ਹੀ ਜ਼ਿਆਦਾ ਸੁੱਚਾ ਅੰਮ੍ਰਿਤਸਰ ਆ, ਪਰ ਲੋਕਾਂ ਨੇ ਗੰਦਗੀ ਦਾ ਕੋਈ ਕਾਰਨ ਛੱਡਿਆ ਹੀ ਨਹੀਂ ਵੀ ਗੰਦਗੀ ਵੱਲੋਂ ਕੋਈ ਢਿੱਲ ਕੀਤੀ ਹੋਵੇ। ਕੋਈ ਕਮੀ ਨਹੀਂ ਛੱਡੀ ਗੰਦਗੀ ਵੱਲੋਂ। ਕੋਈ ਸਾਫ਼ ਨਹੀਂ, ਸਫਾਈ ਨਹੀਂ। ਜਾਂ ਕੋਈ ਗੱਡੀ ਵਿੱਚ ਖਾਂਦਾ ਪੀਂਦਾ ਵਾ ਤੇ ਉਹ ਚੁੱਕ ਕੇ ਬਾਹਰ ਮਾਰਦਾ ਵਾ। ਹੁਣ ਇਸ ਵਕਤ ਮੈਨੂੰ ਕੋਈ ਦਿਖਿਆ ਨਹੀਂ ਹੈ ਕਿ ਜਿਹੜਾ ਮੈਂ ਤੁਹਾਨੂੰ ਵਿਖਾਲਾਂ ਵੀ ਮੈਂ ਗੱਡੀ 'ਚੋਂ ਕੋਈ ਸੁੱਟਣ ਡਿਆ ਬਾਹਰ, ਕਿਉਂਕਿ ਮੇਰੇ ਹੁੰਦਿਆਂ ਪਹਿਲੇ ਹੀ ਮੇਰੇ ਗੱਡੀ ਲਾਉਂਦੇ ਲਾਉਂਦੇ ਇਹਨਾਂ ਨੇ ਸੁੱਟਤਾ ਸੀ ਕੂੜਾ ਬਾਹਰ। ਤੇ ਇਸ ਵਕਤ ਉਹ ਤੁਹਾਨੂੰ ਦਿਖਾਨਾ ਵੀ ਕਿੱਥੇ ਪਿਆ ਸੀ, ਪਰ ਮੈਂ ਲੈ ਕੇ ਚੱਲਦਾ ਯਾਰ। ਆਹ ਦੇਖਿਓ ਹੁਣ, ਇੱਥੇ ਗੱਡੀ ਖੜ੍ਹੀ ਸੀ, ਇੱਥੋਂ ਉਹਨੇ ਕੂੜਾ ਆਪਣੀ ਉਹ ਗੱਡੀ 'ਚ ਖਾ ਪੀ ਕੇ ਤੇ ਬਾਹਰ ਸੁੱਟਤਾ। ਇਹ ਹਾਲਾਤ ਨੇ ਅੰਮ੍ਰਿਤਸਰ ਦੇ ਇਸ ਵਕਤ। ਤੇ ਜਿਹੜਾ ਕੋਈ ਬਾਹਰੋਂ ਆਏਗਾ, ਉਹ ਕੀ ਕਹੇਗਾ? ਉਹ ਤੇ ਫਿਰ ਅੰਮ੍ਰਿਤਸਰ ਵੱਲ ਮੂੰਹ ਹੀ ਨਹੀਂ ਕਰੇਗਾ। ਮੈਂ ਕੋਸ਼ਿਸ਼ ਕਰਾਂਗਾ ਵੀ ਇੱਕ ਵਾਰੀ ਹੋਰ 1-2 ਘੰਟੇ ਠਹਿਰ ਕੇ ਇੱਕ ਵੀਡੀਓ ਹੋਰ ਬਣਾਊਂਗਾ, ਜਿਹੜੀ ਕਿ ਆਪਣੇ ਕਿ ਟ੍ਰੇਲੀਅਮ ਦੀ ਹੈਗੀ ਆ। ਟ੍ਰੇਲੀਅਮ ਦੀ ਜਿਹੜੀ ਬਾਹਰ ਦੀ ਸਾਈਡ ਹੈਗੀ, ਸਾਰੀ ਲਾਈਟ ਬੰਦ ਕਰ ਦਿੱਤੀ ਗਈ ਆ, ਖਰਾਬ ਹੋ ਗਈ ਆ, ਖੱਡੇ ਪੈ ਰਹੇ, ਪਰ ਸੜਕ ਦੇ ਉੱਪਰ ਸੁਣਵਾਈ ਕੋਈ ਨਹੀਂ ਹੈਗੀ। ਇਸ ਵਕਤ ਵੀਡੀਓ ਮੈਂ ਚੋਰੀ ਬਣਾਉਣ ਡਿਆ ਵਾਂ ਕਿ ਐਵੇਂ ਕੋਈ ਗੱਲ ਸੁਣੂਗਾ, ਕੋਈ ਫਾਲਤੂ ਬੋਲੂਗਾ। ਮੈਂ ਤੁਹਾਨੂੰ ਇੱਕ ਵਾਰੀ ਅੱਗੇ ਖੜਦਾ ਵਾਂ ਆਪਣੇ ਜਿੱਥੇ ਕਿ ਖਾਸ ਜ਼ਿਆਦੀਆਂ ਲੱਗੀਆਂ ਰੇਹੜੀਆਂ। ਇਹ ਆਪਣੀ ਪਲਾਸਟਿਕ ਬੋਤਲ ਪਾਉਣ ਵਾਸਤੇ ਮਸ਼ੀਨ ਹੈਗੀ ਆ, ਪਰ ਇਹ ਆਪ ਹੀ ਕੂੜੇ 'ਚ ਫਸੀ ਹੈਗੀ ਤੇ ਇਹ 'ਚ ਕਿਸੇ ਨੇ ਕੀ ਪਾਉਣਾ ਵਾ। ਇਹ ਹਾਲਾਤ ਹੋ ਚੁੱਕੇ। ਉਹ ਰੁੱਖ ਥੱਲੇ ਦੇਖੋ ਕਿੰਨਾ ਗੰਦ ਪਿਆ ਗੱਡੀ ਵਾਲਿਆਂ ਨੇ। ਖਾ ਖਾ ਸੁੱਟੀ ਜਾਂਦੇ, ਖਾ ਖਾ ਸੁੱਟੀ ਜਾਂਦੇ ਆ। ਤੇ ਮੈਂ ਥੋੜ੍ਹਾ ਹੋਰ ਜ਼ੂਮ ਕਰਦਾ ਵਾਂ, ਤੁਹਾਨੂੰ ਇੱਕ ਚੀਜ਼ ਹੋਰ ਵਿਖਾਉਂਦਾ ਵਾਂ। ਉਹ ਦੇਖੋ ਕਿੱਦਾਂ ਗੰਦਗੀ ਹੈਗੀ ਆ। ਇਹ ਸਭ ਆਪਣਾ ਰੇਹੜੀ ਆ ਮਾਰਕੀਟ ਰਣਜੀਤ ਐਵਨਿਊ ਏ ਬਲਾਕ। ਇਹ ਆਪਣੀ ਬੜੀ ਸਮਾਰਟ ਮਸ਼ੀਨ ਲਾਈ ਹੋਈ ਸੀ, ਅੰਮ੍ਰਿਤਸਰ ਸਮਾਰਟ ਸਿਟੀ। ਤੁਹਾਨੂੰ ਦਿਖਾਉਂਦਾ ਵਾਂ ਤਾਂ ਲਿਖਿਆ ਵੀ ਹੈਗਾ ਸਮਾਰਟ ਸਿਟੀ। ਦੇਖੋ, ਸਮਾਰਟ ਸਿਟੀ। ਇਸ ਕਰਕੇ ਬੇਨਤੀ ਹੈ ਵੀਰ ਜੀ, ਅੰਮ੍ਰਿਤਸਰ ਦਾ ਨਾਮ ਬਦਨਾਮ ਨਾ ਕਰੋ, ਥੋੜ੍ਹੀ ਆਪਣੀ ਵੀ ਸਫਾਈ ਰੱਖੋ। ਕਿਸੇ ਨੂੰ ਬਦਨਾਮੀ ਦੇਣ ਤੋਂ ਚੰਗਾ ਪਹਿਲੇ ਵੀ ਆਪਣੀ ਸਫਾਈ ਆਪ ਰੱਖੋ। ਆਪਾਂ ਖਾਂਦੇ ਹਾਂ, ਪੀਂਦੇ ਹਾਂ, ਚਲੋ ਵਧੀਆ ਗੱਲ ਆ, ਪਰ ਕੂੜਾ ਆਪਾਂ ਸੜਕਾਂ 'ਤੇ ਨਾ ਸੁੱਟੀਏ। ਇਸ ਕਰਕੇ ਹੱਥ ਜੋੜ ਕੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਥੋੜ੍ਹਾ ਜਿਹਾ ਆਪਾਂ ਧਿਆਨ ਰੱਖੀਏ ਸਿਟੀ ਦਾ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।